ਇਹ ਪੰਜਾਬ ਦੀ ਧਰਤੀ, ਦੁਨੀਆ ਦਾ ਹਰ ਇੱਕ ਸੂਬਾ ਕਿਸੇ ਨਾ ਕਿਸੇ ਚੀਜ਼ ਵਾਸਤੇ ਫੇਮਸ ਹੁੰਦਾ ਹੈ। ਉਹਦਾ ਰੁਜ਼ਗਾਰ ਕਿਸੇ ਨਾ ਕਿਸੇ ਚੀਜ਼ ਤੇ ਚੱਲਦਾ, ਜਿਵੇਂ ਝਾਰਖੰਡ ਵਿੱਚ ਕੋਲਾ ਹੈ, ਜਿਵੇਂ ਕੁਝ ਸੂਬੇ ਨੇ ਜਿਹੜੇ ਸਾਗਵਾਨ ਦੀ ਲੱਕੜ ਤੋਂ ਚੱਲਦੇ ਨੇ, ਜਿਹੜੇ ਕੁਝ ਸੂਬੇ ਨੇ ਉਹ ਕੋਲੇ ਦੀਆਂ ਖਾਨਾਂ ਤੋਂ ਚੱਲਦੇ ਨੇ, ਕੁਝ ਸੂਬੇ ਨੇ ਡੀਜ਼ਲ ਤੋਂ ਚੱਲਦੇ ਨੇ, ਪੈਟਰੋਲ ਤੋਂ ਚੱਲਦੇ ਨੇ, ਕੁਝ ਦੇਸ਼ ਨੇ ਜਿਹੜੇ ਆਪੋ ਆਪਣੀ ਧਰਤੀ ਚੋਂ ਕੱਢ ਕੇ ਕੈਮੀਕਲ ਕੱਚਾ ਪ੍ਰੋਡਕਟ ਕੱਢਦੇ ਨੇ, ਉਹਨੂੰ ਪਕਾ ਕੇ ਵੇਚਣ ਦਾ ਯਤਨ ਕਰਦੇ ਨੇ, ਚੱਲਦੇ ਨੇ। ਉਹ ਪੰਜਾਬੀਆ ਇੱਕ ਤੂੰ ਹੈ। ਮੈਂ ਕਈ ਵਾਰੀ ਸਟੇਜਾਂ ਤੇ ਬੇਨਤੀ ਕੀਤੀ ਹੈ, ਕਣਕ ਹੋ ਜੇ 500 ਰੁਪਏ ਕੁਇੰਟਲ, ਝੋਨਾ ਹੋ ਜਾਵੇ 250 ਰੁਪਏ ਕੁਇੰਟਲ, ਪੰਜਾਬੀਆ ਕੋਈ ਪਰਵਾਹ ਨਹੀਂ, ਜੇ ਤੈਨੂੰ ਕਿਤੇ ਪਾਣੀ ਦਾ ਮੁਆਵਜ਼ਾ ਪ੍ਰੋਪਰ ਮਿਲਦਾ ਜਾਵੇ ਤੇ ਤੁਹਾਡਾ ਅਰਬਾਂ ਖਰਬਾਂ ਰੁਪਈਆ ਸਾਲ ਦਾ ਬਣਦਾ ਪਾਣੀ ਦਾ, ਅਰਬਾਂ ਖਰਬਾਂ ਰੁਪਈਆ, ਲੇਕਿਨ ਸਰਕਾਰ ਤੁਹਾਨੂੰ ਪਾਣੀ ਦੀ ਇੱਕ ਕੌਡੀ ਵੀ ਨਹੀਂ ਦਿੰਦੀ, ਕੌਡੀ। ਤੁਸੀਂ ਤੁਰੇ ਤੁਰੇ ਜਾਂਦੇ ਆ, ਤੁਹਾਨੂੰ ਕਿਤੇ ਪਿਆਸ ਲੱਗੇ, ਦੁਕਾਨ ਤੇ ਰੋਕ ਕੇ ਤੁਸੀਂ ਇੱਕ ਬੋਤਲ ਪਾਣੀ ਦੀ ਲਓ ਤੇ ਪਾਣੀ ਦਾ ਰੇਟ ਹੈ 20 ਰੁਪਏ। ਉਹ ਪਾਣੀ ਨਹੀਂ ਜਿਹੜਾ ਅੰਬਾਨੀਆਂ ਅਡਾਨੀਆਂ ਦਾ ਪਰਿਵਾਰ ਪੀ ਰਿਹਾ, ਉਹ ਤੇ ਲੱਖਾਂ ਰੁਪਈਆਂ ਦੀਆਂ ਬੋਤਲਾਂ ਆਉਂਦੀਆਂ, ਜਿਹੜੀਆਂ ਆਪਾਂ ਨਾਰਮਲ ਪਾਣੀ ਪੀਨੇ 20 ਰੁਪਏ ਦੀ ਬੋਤਲ ਹੈ। ਤੇ ਤੁਹਾਡੀਆਂ ਕਈ ਨਹਿਰਾਂ ਨੇ ਜਿਹੜੀਆਂ ਦੂਜਿਆਂ ਸੂਬਿਆਂ ਨੂੰ ਜਾ ਰਹੀਆਂ। ਜਦੋਂ ਪੰਜਾਬੀਆਂ ਤੈਨੂੰ ਡੋਬ ਕੇ ਮਾਰਨਾ ਹੋਵੇ ਉਦੋਂ ਪਾਣੀ ਤੇਰੇ ਵੱਲੇ ਛੱਡਿਆ ਜਾਂਦਾ, ਜਦੋਂ ਪਾਣੀ ਘੱਟ ਹੋਵੇ ਤੈਨੂੰ ਸੋਕੇ 'ਚ ਵੀ ਮਾਰਿਆ ਜਾਂਦਾ, ਤੈਨੂੰ ਡੋਬੇ 'ਚ ਵੀ ਮਾਰਿਆ ਜਾਂਦਾ। ਇਹ ਪੰਜਾਬ ਅੱਜ ਦਾ ਨਹੀਂ, 736 ਸਾਲਾਂ ਦਾ ਪੰਜਾਬ। ਕਈ ਲੁੱਟ ਕੇ ਤੁਰ ਗਏ, ਕਈ ਲੁੱਟਣ ਡਏ ਨੇ, ਕਈਆਂ ਨੇ ਆਉਣ ਵਾਲੇ ਸਮੇਂ 'ਚ ਲੁੱਟ ਲੈਣਾ ਹੈ। ਲੇਕਿਨ ਪਲਾਸਟਿਕ ਦੀ ਬਾਲ, ਇਹਨੂੰ ਜਿੰਨੀ ਜ਼ੋਰ ਦੀ ਧਰਤੀ ਤੇ ਮਾਰੋਗੇ ਓਨੀ ਉਛਲ ਕੇ ਆਕਾਸ਼ ਵੱਲੇ ਜਾਵੇਗੀ। ਇਹ ਪੰਜਾਬ ਹੈ, ਇਹਨੂੰ ਜਿੰਨਾ ਜਿੰਨਾ ਲੁੱਟੋਗੇ ਓਨਾ ਓਨਾ ਹੀ ਚੜ੍ਹਦੀ ਕਲਾ ਵਿੱਚ ਪੰਜਾਬ ਗਿਆ। ਕਾਰਨ ਜਵਾਨੀ ਬੈਠੀ ਹੈ, ਪੰਜਾਬ ਦੀ ਜਵਾਨੀ। ਕਹਿੰਦੇ ਨਾ ਦਰਿਆਵਾਂ ਨੂੰ ਬੰਨ ਨਹੀਂ ਵੱਜਦੇ, ਆ ਜਵਾਨੀ ਬੈਠੀ ਹੈ ਜਿਨ੍ਹਾਂ ਨੇ ਟੁੱਟੇ ਹੋਏ ਦਰਿਆਵਾਂ ਨੂੰ ਬੰਨ ਮਾਰ ਕੇ ਰੱਖ ਦਿੱਤੇ। ਇਹ ਵੀ ਕਹਾਵਤ ਝੂਠੀ ਕਰ ਦਿੱਤੀ ਕਿ ਵਗਦੇ ਦਰਿਆਵਾਂ ਨੂੰ ਬੰਨ ਨਹੀਂ ਵੱਜਦੀ। ਇਹ ਉਹ ਜਵਾਨੀ ਬੈਠੀ ਹੈ ਜਿਹੜੀ ਜਵਾਨੀ ਧੱਕ ਕੇ ਪੰਜਾਬ ਦੇ ਕਿਸਾਨਾਂ ਨੂੰ ਦਿੱਲੀ ਦੇ ਦਰਵਾਜ਼ੇ ਤੇ ਜਾ ਕੇ ਬਿਠਾ ਦਿੱਤਾ ਸੀ। ਆ ਜਵਾਨੀ ਬੈਠੀ ਹੈ ਜਵਾਨੀ। ਤੇ ਵੀਰੋ ਤੁਹਾਡੇ ਤੇ ਨਿਗਾਹ ਸਰਕਾਰਾਂ ਦੀਆਂ ਟਿਕੀਆਂ ਵੀ ਪੰਜਾਬ ਦੀ ਜਵਾਨੀ ਨਹੀਂ ਰਹਿਣ ਦੇਣੀ ਕਿਸੇ ਤਰੀਕੇ। ਇਹ ਪੰਜਾਬ ਦੀ ਜਵਾਨੀ ਬਰਬਾਦ ਕਰਨੀ ਹੈ। ਕੋਈ ਗੈਂਗਸਟਰ ਬਣਾ ਕੇ ਮਾਰ ਦਿਓ, ਕੋਈ ਚਿੱਟੇ ਦੇ ਕੇਸ ਵਿੱਚ ਫਸਾ ਦਿਓ, ਕੋਈ ਕਿਸੇ ਕੇਸ ਵਿੱਚ ਫਸਾ ਦਿਓ, ਕੋਈ ਕਿਸੇ ਕੇਸ ਵਿੱਚ। ਇਹ ਪੰਜਾਬ ਦੀ ਕਰੀਮ ਰਹਿਣ ਨਹੀਂ ਦੇਣੀ ਪੰਜਾਬ ਦੀ ਧਰਤੀ। ਤੋ ਇੰਦਰਾ ਗਾਂਧੀ ਦਾ ਜਦੋਂ ਰਾਜ ਭਾਗ ਆਇਆ ਨਾ ਜੀ, ਇੰਦਰਾ ਗਾਂਧੀ ਦੀ ਅੱਖ ਵਿੱਚ ਤੁਹਾਡਾ ਇੱਕ ਦਰਿਆ ਆਇਆ, ਦਰਿਆ। ਕਹਾਣੀ ਤੁਸੀਂ ਇੱਕ ਵਾਰ ਨਹੀਂ ਸੈਂਕੜੇ ਵਾਰ ਸੁਣੀ ਹੈ। ਇਹ ਮੇਰੀ ਜ਼ਿੰਦਗੀ ਦਾ ਉਹ ਪ੍ਰਸੰਗ ਹੈ ਜਿਹਨੂੰ ਮਿਲੀਅਨਾਂ ਦੇ ਵਿੱਚ ਵਿਊ ਹੋਏ ਨੇ, ਮਿਲੀਅਨਾਂ ਦੇ ਵਿੱਚ। ਇਹਨਾਂ ਜਵਾਨੀ ਨੇ ਪਿਆਰ ਦਿੱਤਾ, ਇਹਨਾਂ ਜਵਾਨੀ ਨੇ ਸਤਿਕਾਰ ਦਿੱਤਾ। ਉਹ ਪ੍ਰਸੰਗ ਜਿਹੜਾ ਹਰ ਜਵਾਨ ਦੀ ਦਿਲ ਦੀ ਧੜਕਣ ਬਣਿਆ ਹੋਇਆ। ਇਹਦਾ ਮੇਨ ਟਾਈਟਲ ਵੀਰ ਸਿੱਧੂ ਮੂਸੇਵਾਲੇ ਨੇ ਰੱਖਿਆ ਸੀ SYL।
ਸਤਲੁਜ ਜਮਨਾ ਲਿੰਕ ਨਹਿਰ, ਤੁਹਾਡੇ ਸਤਲੁਜ ਦਰਿਆ ਦਾ ਪਾਣੀ ਉਹ ਦਿੱਲੀ ਦੇ ਜਮਨਾ ਦਰਿਆ ਵਿੱਚ ਲੈ ਕੇ ਜਾਣਾ ਸੀ ਇੰਦਰਾ ਗਾਂਧੀ। ਉਹ ਨਹਿਰ ਜਦੋਂ ਪੁੱਟਣੀ ਪੈਣਾ ਸ਼ੁਰੂ ਕਰ ਦਿੱਤੀ ਨਾ, ਪਾਣੀ ਜਮਨਾ ਦਰਿਆ ਦੇ ਵਿੱਚ ਪਾਉਣਾ ਤੁਹਾਡੇ ਸਤਲੁਜ ਦਰਿਆ ਦਾ। ਤੁਸੀਂ ਪੰਜਾਂ ਦਰਿਆਵਾਂ ਦੇ ਬਾਦਸ਼ਾਹ ਸੀ, ਅੱਜ ਢਾਈ ਤੁਹਾਡੇ ਕੋਲ ਰਹਿ ਗਏ ਤੇ ਢਾਈ ਪਾਕਿਸਤਾਨ ਦੇ ਕੋਲ ਰਹਿ ਗਏ। ਇਹਨਾਂ ਢਾਈਆਂ ਦੇ ਉੱਪਰ ਵੀ ਤੁਹਾਡਾ ਅਧਿਕਾਰ ਨਹੀਂ ਹੈਗਾ। ਇਹਨਾਂ ਢਾਈਆਂ ਦੇ ਉੱਪਰ ਤੁਹਾਡਾ ਇੱਕ ਤਿਲਾਂ ਦੇ ਦਾਣੇ ਜਿੰਨਾ ਅਧਿਕਾਰ ਨਹੀਂ ਹੈਗਾ। ਉਹ ਡੈਮ ਜਿਹਨੂੰ ਆਪਾਂ ਭਾਖੜਾ ਡੈਮ ਕਹਿੰਦੇ, ਉਹਦੇ ਵਿੱਚੋਂ ਤੁਹਾਡੀ ਮੈਂਬਰਸ਼ਿਪ ਕੱਢ ਦਿੱਤੀ ਅਗਲਿਆਂ ਨੇ। ਮੈਂਬਰਸ਼ਿਪ ਅੱਗੇ ਜੇ ਤਿੰਨ ਮੈਂਬਰ ਬਹਿੰਦੇ ਸੀ, ਇੱਕ ਪੰਜਾਬ ਦਾ ਬਹਿੰਦਾ ਸੀ, ਹੁਣ ਤਿੰਨ ਬਹਿੰਦੇ ਨੇ, ਪੰਜਾਬ ਦਾ ਇੱਕ ਵੀ ਉਹਨਾਂ ਵਿੱਚ ਮੈਂਬਰ ਨਹੀਂ ਬਹਿੰਦਾ। ਤੋ ਸਨਮਾਨਯੋਗ ਖਾਲਸਾ ਜੀ, ਨਹਿਰ ਪੁੱਟੀ ਜਾ ਰਹੀ ਹੈ, ਨਹਿਰ ਨੂੰ ਰੋਕੇਗਾ ਕੌਣ? ਨਹਿਰ ਬੰਦ ਕਰਨ ਵਾਲਾ ਕੋਈ ਮਰਦ ਜੰਮਿਆ ਹੋਵੇਗਾ? ਇੱਕ ਮਾਂ ਨੇ ਪੁੱਤਰ ਨੂੰ ਜਨਮ ਦਿੱਤਾ, ਮਾਤਾ ਦਾ ਨਾਮ ਹੈ ਮਾਤਾ ਨਸੀਬ ਕੌਰ ਤੇ ਪਿਤਾ ਦਾ ਨਾਮ ਹੈ ਪਿਤਾ ਸਰਦਾਰ ਸੋਹਣ ਸਿੰਘ। ਤੇ ਰਾਮਗੜੀਆਂ ਦਾ ਪਰਿਵਾਰ ਆ, ਰਾਮਗੜੀਆਂ ਦਾ ਪਰਿਵਾਰ ਆ। ਇੱਕ ਵੀਰ ਨੇ ਮੈਨੂੰ ਦੀਵਾਲੀ ਤੋਂ ਅਗਲੇ ਦਿਨ ਪ੍ਰੋਗਰਾਮ ਇਹ ਕਹਿੰਦਾ, ਵੀਰ ਜੀ ਪ੍ਰੋਗਰਾਮ ਲਾਓਗੇ? ਮੈਂ ਕਿਹਾ ਜੀ ਕਿੰਨਾ ਦਾ? ਕਹਿੰਦਾ ਜੀ ਵਿਸ਼ਵਕਰਮਾ ਦਾ। ਮਹਾ ਮੇਰੇ ਦਿਲ ਵਿੱਚ ਸਤਿਕਾਰ ਆ ਬਾਬੇ ਵਿਸ਼ਵਕਰਮਾ ਪ੍ਰਤੀ, ਪਰ ਜੇ ਤੁਹਾਨੂੰ ਰਾਮਗੜੀਆਂ ਦਾ ਔਰ ਜੱਸਾ ਸਿੰਘ ਰਾਮਗੜੀਆ, ਭਾਈ ਲਾਲੋ ਜੀ ਹੈ, ਭਾਈ ਬਲਵਿੰਦਰ ਸਿੰਘ ਜਟਾਣਾ ਰਾਮਗੜੀਆ, ਜੇ ਇਹਨਾਂ ਦਾ ਇਤਿਹਾਸ ਨਹੀਂ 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 ਨਹੀਂ, ਕਹਿੰਦਾ ਵੀ ਬਾਬੇ ਵਿਸ਼ਵਕਰਮਾ ਦਾ ਇਤਿਹਾਸ ਸੁਣਨਾ, ਇਹਨਾਂ ਰਾਮਗੜੀਆਂ ਦਾ ਪਤਾ ਨਹੀਂ, ਉਹ ਰਾਮਗੜੀਏ ਦਾ ਸਾਨੂੰ ਪਤਾ ਹੈ। ਇਹ ਰਾਮਗੜੀਆਂ ਦਾ ਇਤਿਹਾਸ ਅਸੀਂ ਆਪਣੇ ਦਿਲ ਦਿਮਾਗ ਵਿੱਚ ਕਦੋਂ ਰੱਖਾਂਗੇ? ਉਹ ਮਾਂ ਨੇ ਜਦੋਂ ਪੁੱਤ ਨੂੰ ਜਨਮ ਦਿੱਤਾ ਨਾ, ਤੇ ਪੁੱਤ ਕਰਦਿਆਂ ਕਰਦਿਆਂ ਭੈਣੋ ਰੋਪੜ ਕਾਲਜ ਤੱਕ ਪੜਨ ਗਿਆ। ਰੋਪੜ ਕਾਲਜ ਤੱਕ ਜਦੋਂ ਪੁੱਤਰ ਰੋਪੜ ਕਾਲਜ ਵਿੱਚ ਪੜਨ ਗਿਆ ਤੇ ਨੌਜਵਾਨ ਵੀਰੋ ਨੇ ਪ੍ਰਿੰਸੀਪਲ ਦੇ ਨਾਲ ਇੱਕ ਗੱਲਬਾਤ ਕੀਤੀ ਵੀ ਸਾਹਿਬ ਮੇਰੀ ਬੇਨਤੀ ਆ ਸਰ ਵੀ ਮੈਂ ਕਾਲਜ ਦੇ ਵਿੱਚ ਸਰਬੱਤ ਦੇ ਭਲੇ ਵਾਸਤੇ ਗੁਰਮਤਿ ਸਮਾਗਮ ਕਰਵਾਉਣਾ ਚਾਹੁੰਦਾ। ਉਹ ਪ੍ਰਿੰਸੀਪਲ ਨੇ ਆਖਿਆ, ਕਹਿਣ ਲੱਗੇ ਜੀ ਨਹੀਂ, ਇੱਥੇ ਮੁਸਲਮਾਨ ਵੀ ਪੜ੍ਹਦੇ ਨੇ, ਹਿੰਦੂ ਵੀ ਪੜ੍ਹਦੇ ਨੇ, ਅੱਜ ਤੁਸੀਂ ਗੁਰਮਤਿ ਸਮਾਗਮ ਕਰਾਓਗੇ, ਕੱਲ ਨੂੰ ਕੋਈ ਹੋਰ ਆਖੇਗਾ ਮੈਂ ਕਰਵਾਉਣਾ। ਉਹ ਲੱਖ ਮਨਾ ਕਰਨ ਦੇ ਬਾਵਜੂਦ ਕਾਲਜ ਦੇ ਵਿੱਚੋਂ ਉਗਰਾਹੀ ਇਕੱਠੀ ਕੀਤੀ ਗਈ, ਗੁਰਮਤਿ ਸਮਾਗਮ ਕਰਵਾਇਆ ਗਿਆ। ਜਦੋਂ ਸ਼ਾਮਾਂ ਨੂੰ ਸਮਾਪਤੀ ਹੋਈ ਨਾ, ਤੇ ਦਗੜ ਦਗੜ ਕਰਦੀ ਪੁਲਿਸ ਪਹੁੰਚ ਗਈ ਕਾਲਜ ਵਿੱਚ। ਉਹ ਪੁਲਿਸ ਵਾਲਿਆਂ ਨੇ, ਥਾਣੇਦਾਰ ਨੇ ਪੁੱਛਿਆ ਵੀ ਇਹ ਸਮਾਗਮ ਕਿਹਨੇ ਕਰਵਾਇਆ? ਇਹਦੇ ਤੋਂ ਪਹਿਲਾਂ ਕੋਈ ਅੱਗੇ ਹੋ ਕੇ ਜਵਾਬ ਦਿੰਦਾ, ਭਾਈ ਬਲਵਿੰਦਰ ਸਿੰਘ ਨੇ ਆਖਿਆ, ਕਹਿਣ ਲੱਗਾ ਜੀ ਇਹ ਸਮਾਗਮ ਦਾਸ ਨੇ ਕਰਵਾਇਆ ਤੇ ਕਰਵਾਇਆ ਨੌਜਵਾਨਾਂ ਦੇ ਸਹਿਯੋਗ ਨਾਲ ਆ। ਜਿਵੇਂ ਆਹ ਗੁਰਮਤਿ ਸਮਾਗਮ ਅੱਜ 27 ਸਾਲ ਹੋ ਚੱਲੇ ਆ ਨੌਜਵਾਨਾਂ ਦੇ ਸਹਿਯੋਗ ਦੇ ਨਾਲ ਮਨਾਇਆ ਜਾ ਰਿਹਾ। ਜਿਹੜੇ ਵੀਰ ਸਾਡੇ ਵਿਦੇਸ਼ਾਂ ਦੀਆਂ ਧਰਤੀਆਂ ਤੇ ਬੈਠੇ ਆ, ਤੁਹਾਡੇ ਨਗਰ ਦੇ ਧੀਆਂ ਪੁੱਤ, ਉਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ। ਮੈਂ ਉਹਨਾਂ ਦੀ ਵੀ ਚੜ੍ਹਦੀ ਕਲਾ ਦੀ ਕਾਮਨਾ ਗੁਰੂ ਬਾਬੇ ਦੇ ਪਾਵਨ ਚਰਨਾਂ 'ਚ ਕਰਦਾ ਹਾਂ। ਉਹਨੇ ਆਖਿਆ ਜੀ ਨੌਜਵਾਨਾਂ ਦੇ ਸਹਿਯੋਗ ਦੇ ਨਾਲ ਇਹ ਗੁਰਮਤਿ ਸਮਾਗਮ ਕਰਵਾਇਆ ਗਿਆ। ਇੰਨੀ ਗੱਲ ਕਹਿਣ ਦੀ ਦੇਰ, ਥਾਣੇਦਾਰ ਨੇ ਕੀਤਾ ਇਸ਼ਾਰਾ ਤੇ ਭਾਈ ਬਲਵਿੰਦਰ ਸਿੰਘ ਜਟਾਣੇ ਦੀਆਂ ਦੋਵੇਂ ਬਾਹਾਂ ਪਿੱਛੇ ਬੰਨ੍ਹ ਲਈਆਂ, ਜੀਪ 'ਚ ਸੁੱਟਿਆ ਗਿਆ।
8 ਦਿਨ ਰੱਖਿਆ ਗਿਆ ਥਾਣੇ, 8 ਦਿਨ ਇੰਨਾ ਟੌਰਚਰ ਕੀਤਾ ਗਿਆ, ਇੰਨਾ ਕੁੱਟਿਆ ਗਿਆ ਵੀ ਭਾਈ ਬਲਵਿੰਦਰ ਸਿੰਘ ਜਟਾਣੇ ਨੂੰ ਜਿੱਦਣ ਜ਼ਮਾਨਤ ਕਰਵਾ ਕੇ ਲਿਆਂਦਾ ਸੀਗਾ, ਉਦਣ ਆਪਣੇ ਪੈਰਾਂ ਤੇ ਭਾਈ ਬਲਵਿੰਦਰ ਸਿੰਘ ਜਟਾਣਾ ਤੁਰ ਵੀ ਨਹੀਂ ਸੀ ਸਕਦਾ। ਤੁਰ ਮਾਰ ਮਾਰ ਕੇ ਡਾਂਗਾਂ ਤਲੀਆਂ ਦਾ ਮਾਸ ਉਡਾ ਦਿੱਤਾ ਸੀ। ਉਹ ਕੋਈ ਕਿਰਿਆ ਸਾਧਨ ਜਾਂਦਾ ਸੀ ਤੇ ਪਰਿਵਾਰ ਚੁੱਕ ਕੇ ਲੈ ਕੇ ਜਾਂਦਾ ਸੀ। ਅਜੇ ਵਿਚਾਰਾ ਮੰਜੀ ਤੇ ਪਿਆ, ਚੰਗੀ ਤਰ੍ਹਾਂ ਅਰੋਗ ਵੀ ਨਹੀਂ ਹੋਇਆ। ਲਾਗੇ ਇੱਕ ਪਿੰਡ ਵਿੱਚ ਵਾਰਦਾਤ ਹੋਈ, ਪੁਲਿਸ ਉਧਰ ਨੂੰ ਤੇ ਗਈ ਨਾ ਤੇ ਪੁਲਿਸ ਵਾਲੇ ਸਿੱਧੇ ਇਹਦੇ ਪਿੰਡ ਆਏ। ਮੰਜੀ ਤੇ ਪਏ ਭਾਈ ਬਲਵਿੰਦਰ ਸਿੰਘ ਜਟਾਣੇ ਨੂੰ ਪੁਲਿਸ ਨੇ ਫੇਰ ਚੁੱਕ ਲਿਆ। ਅਜੇ ਪਹਿਲੇ ਜ਼ਖਮ ਅੱਲੇ ਸਨ, ਉਹ ਜ਼ਖਮ ਫੇਰ ਰੌਂਦੇ ਗਏ, ਉਹਨਾਂ ਜ਼ਖਮਾਂ ਤੇ ਫੇਰ ਸੱਟਾਂ ਮਾਰੀਆਂ ਗਈਆਂ। ਭਾਈ ਬਲਵਿੰਦਰ ਸਿੰਘ ਜਟਾਣੇ ਦੀ ਜ਼ਮਾਨਤ ਫੇਰ ਕਰਵਾਈ ਗਈ। ਜਦੋਂ ਪਿੰਡ ਲਿਆਂਦਾ ਗਿਆ, ਲਾਗੇ ਕਿਤੇ ਹੋਰ ਵਾਰਦਾਤ ਹੋਈ ਤੇ ਚੁੱਕਿਆ ਗਿਆ ਭਾਈ ਬਲਵਿੰਦਰ ਸਿੰਘ। ਜਦੋਂ ਭੈਣੋ ਫੇਰ ਵਿਚਾਰਾ ਛੁੱਟ ਕੇ ਆਇਆ ਨਾ ਵੀਰੋ, ਇੰਨਾ ਦੁਖੀ ਹੋਇਆ। ਇੱਕ ਦਿਨ ਫਿਰਦਾ ਤੁਰਦਾ ਆਪਣੇ ਘਰ ਦੀ ਦਹਲੀਜ਼ ਲੰਘਿਆ ਤੇ ਡਿਉੜੀ ਦੇ ਵਿੱਚ ਬੈਠੀ ਹੋਈ ਹੈ ਭਾਈ ਬਲਵਿੰਦਰ ਸਿੰਘ ਜਟਾਣੇ ਦੀ ਦਾਦੀ। ਉਹ ਜਦੋਂ ਦਾਦੀ ਦੇ ਪੈਰੀਂ ਹੱਥ ਲਾਇਆ ਤੇ ਦਾਦੀ ਨੇ ਨਾ ਜੀ ਆਪਣੇ ਦੋਵੇਂ ਹੱਥ ਚੁੱਕ ਕੇ ਤੇ ਪੋਤਰੇ ਦੇ ਸਿਰ ਤੇ ਰੱਖ ਕੇ ਉਹਨੂੰ ਅਸੀਸ ਦਿੱਤੀ ਦਾਦੀ ਨੇ। ਉਹ ਜਦੋਂ ਦਾਦੀ ਨੇ ਅਸੀਸ ਦਿੱਤੀ ਵੀ ਮੇਰਾ ਪੁੱਤਰ ਜੁਗ ਜੁਗ ਜੀਵੇ, ਤੇ ਭਾਈ ਬਲਵਿੰਦਰ ਸਿੰਘ ਜਟਾਣੇ ਨੇ ਹੱਥ ਪਕੜ ਕੇ ਆਖਿਆ, ਦਾਦੀ ਇਹ ਨਾ ਕਹਿ ਵੀ ਤੇਰਾ ਪੁੱਤਰ ਜੁਗ ਜੁਗ ਜੀਵੇ, ਅਸੀਸ ਇਹ ਦੇ ਵੀ ਤੇਰਾ ਪੁੱਤ ਘੜੀ ਜੀਵੇ, ਪਲ ਜੀਵੇ, ਇੱਕ ਦਿਨ ਜੀਵੇ, ਮਹੀਨਾ ਜੀਵੇ, ਪਰ ਜੀਵੇ ਅਣਖ ਦੀ ਜ਼ਿੰਦਗੀ, ਅਣਖ ਦੀ ਜ਼ਿੰਦਗੀ। ਯਾਦ ਰੱਖਿਓ, ਇੱਥੇ 7 ਸਾਲ ਤੇ 9 ਸਾਲ ਦੇ ਬਾਬੇ ਤੁਰ ਗਏ, ਬਾਬਾ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਰਹਿੰਦੀ ਦੁਨੀਆ ਤੱਕ ਦੁਨੀਆ ਦੇ ਲੋਕ ਯਾਦ ਕਰਨਗੇ। ਇੱਥੇ 80 ਸਾਲ ਤੋਂ ਪਲੱਸ ਔਰੰਗਜ਼ੇਬ ਤੁਰ ਗਿਆ, ਦੁਨੀਆ ਦੇ ਲੋਕ ਲਾਹਣਤਾਂ ਪਾਉਂਦੇ ਨੇ ਤੇ ਲਾਹਣਤਾਂ ਪਾਉਂਦੇ ਰਹਿਣਗੇ। ਇੱਥੇ ਇਹ ਨਹੀਂ ਵੀ ਤੂੰ ਕਿੰਨੀ ਉਮਰ ਭੋਗ ਕੇ ਮਰ ਰਿਹਾ ਹੈ, ਇੱਥੇ ਇਹ ਹੈ ਕਿ ਤੂੰ ਕਿੰਨੀ ਉਮਰ ਭੋਗ ਕੇ ਮਰਿਆ ਤੇ ਸਮਾਜ ਦੇ ਕੰਮ ਕਿੰਨਾ ਕੁ ਆਇਆ ਤੂੰ ਭਾਈ। ਇੱਥੇ ਕੋਈ 100 ਸਾਲ ਜੀ ਜਾਣਾ ਬਹੁਤਾ ਮਾਇਨੇ ਨਹੀਂ ਰੱਖਦਾ, ਇੱਥੇ 20 ਸਾਲ ਜੀ ਪਰ ਦੁਨੀਆ ਨੂੰ ਕੋਈ ਦੇਣ ਦੇ ਕੇ ਜਾ, ਤੇਰੇ ਮਰਨ ਤੋਂ ਬਾਅਦ ਵੀ ਦੁਨੀਆ ਦੇ ਲੋਕ ਯਾਦ ਕਰਨ ਵੀ ਨਹੀਂ ਵਾਕਿਆ ਫਲਾਨੀ ਮਾਂ ਨੇ ਕੋਈ ਪੁੱਤ ਪੈਦਾ ਕੀਤਾ ਸੀਗਾ। ਤੇਰੇ ਮਰਨ ਤੋਂ ਬਾਅਦ ਵੀ ਦੁਨੀਆ ਦੇ ਲੋਕ ਤੇਰੀ ਤਸਵੀਰ ਆਪਣੇ ਦਿਲ ਵਿੱਚ ਬਣਾ ਕੇ ਰੱਖਣ, ਤਾਂ ਤੇ ਦੁਨੀਆ ਤੇ ਆਉਣਾ ਸੌਖਾ ਹੈ, ਤਾਂ ਤੇ ਦੁਨੀਆ ਤੇ ਆਉਣਾ ਤੇਰਾ ਸਫਲਾ ਹੈ। ਤੇ ਜੇ ਦੁਨੀਆ ਤੇ ਕਰਕੇ ਕੱਖ ਨਾ ਗਿਓ, ਖਾ ਪੀ ਕੇ ਐਸ਼ ਲੈ ਕੇ ਤੇ ਜ਼ਿੰਦਗੀ ਬਤੀਤ ਕਰਕੇ ਤੁਰ ਗਿਓ, ਫਿਰ ਜਿਹੋ ਜਿਹਾ ਆਇਓ ਤੇ ਹੋ ਜਿਹਾ ਨਾ ਆਇਓ ਇੱਕ ਬਰਾਬਰ ਹੈ।